ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾਂ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
95926 60561।
ਠੀਕ ਹੈ ਜੀ, ਤੇ ਕਿਵੇਂ ਰਹੀ ਫਿਰ ਪਿਛਲੀ ਵੀਡੀਓ?
ਬਹੁਤ ਵਧੀਆ ਵੀਰ ਜੀ, ਬਹੁਤ ਫੋਨ ਆਇਆ।
ਅੱਛਾ ਜੀ।
ਭੈਣਾਂ ਭਰਾਵਾਂ ਦੇ ਬਹੁਤ ਜ਼ਿਆਦਾ ਫੋਨ ਆਏ। ਵੈੜ ਤੇ ਆਪਣੇ ਘਰੇ ਦੋ ਵਾਰਾਂ ਵਿਕ ਗਈ ਹੈ ਮੁਨਾਫੇ ਨਾਲ।
ਠੀਕ ਹੈ, ਠੀਕ ਹੈ।
ਹਾਂਜੀ।
ਨਹੀਂ, ਜਾਇਜ਼ ਹੀ ਨਾ, ਵੈੜ ਚੰਗੀ ਸੀ।
ਵੈੜ ਬਹੁਤ ਜ਼ਿਆਦਾ ਚੰਗੀ, ਹੁਣ ਤੱਕ ਫੋਨ ਆਉਂਦੇ।
ਅੱਛਾ ਜੀ।
ਹਾਂਜੀ, ਤੇ ਅੱਜ ਝੋਟੀਆਂ ਵੀ ਬਹੁਤ ਚੰਗੀਆਂ ਨੇ।
ਠੀਕ ਹੈ, ਤੇ ਰੇਟ?
ਰੇਟ ਬਿਲਕੁਲ ਜਾਇਜ਼ ਹੀ ਪਾਵਾਂਗੇ।
ਨਿੱਕੇ ਨਿੱਕੇ ਪਾਉਣੇ ਹਨਾ?
ਹਾਂਜੀ, ਨਿੱਕੇ।
ਠੀਕ ਆ ਜੀ। ਆ ਜਿਹੜੀ ਪਹਿਲੇ ਨੰਬਰ ਤੇ ਝੋਟੀ, ਦੱਸਿਓ ਭਾਜੀ ਇਹਦੇ ਬਾਰੇ।
ਝੋਟੀ ਵੇਖ ਲਓ, ਭਾਵੇਂ ਹਰਿਆਣੇ ਦੀ ਕਹਿ ਲਓ, ਜਿੱਧਰ ਦੀ ਮਰਜ਼ੀ ਕਹਿ ਦੋ।
ਅੱਛਾ ਜੀ।
ਆਪਾਂ ਇੱਧਰੋਂ ਲਈ ਆ।
ਠੀਕ ਆ।
ਕੱਟੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ।
ਬੱਚਾ ਬੁੱਚਾ ਲਾ ਕੇ ਵੀ ਦਿਖਾਉਂਦੇ ਆ, ਹਲੇ 5-6 ਦਿਨ ਸੂਈ ਨੂੰ ਹੋਏ ਆ।
ਠੀਕ ਹੈ ਜੀ।
ਤੇ ਚੋਣ ਚਾਣ ਬਹੁਤ ਠੰਡੀ ਸੀਲ ਆ।
ਠੀਕ ਹੈ, ਠੀਕ ਹੈ। ਲਓ ਜੀ, ਜਵਾਕ ਲਾ ਕੇ ਆਪਾਂ ਦਿਖਾ ਦਿੰਨੇ ਆ। ਤੇ ਬਿਲਕੁਲ ਜਿਹੜੀ ਸ਼ਾਂਤ ਸੁਭਾਅ ਵਾਲੀ ਆ ਕਰਮਾਂ ਵਾਲੀ, ਪਹਿਲਾ ਸੂਆ।
ਭਾਵੇਂ ਕੋਈ ਦੋਂਦੀ ਲਾ ਲੇ, ਭਾਵੇਂ ਚੌਗੀ ਲਾ ਲੇ, ਚੌਗੀ ਤੇ ਪੁੱਟਣ ਡਈ ਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਭਾਵੇਂ ਦੋਂਦੀ ਲਾ ਲੇ ਤੇ ਭਾਵੇਂ ਚੌਗੀ ਲਾ ਲੇ ਵੀਰ ਭਰਾ, ਹਜੇ ਚੌਗੀ ਦੇ ਜਿਹੜੇ ਪੁੱਟਣ ਡਈ ਆ।
ਝੋਟੀ ਵੇਖ ਲਓ, ਸਾਡੇ ਦੀ ਨਹੀਂ ਗੱਲ।
ਠੀਕ ਹੈ, ਠੀਕ। ਹਾਂਜੀ।
ਭੈਣ ਭਰਾ ਜਿਹੜੇ ਸਿਆਣੇ ਉਹਨਾਂ ਆਪੇ ਵੇਖ ਲੈਣੀ। ਤੇ ਬਾਕੀ ਧਾਰਾਂ ਧੂਰਾਂ ਦਿਖਾ ਦੇਣਾ ਕਿਹੜੇ ਪਹਿਲਣ ਦਾ, ਤੇ ਪਹਿਲਣਾਂ ਹੀ ਤਿੰਨੇ ਦਿਖਾਉਣੀਆਂ ਅੱਜ ਆਪਾਂ।
ਠੀਕ ਹੈ, ਸਾਰੀਆਂ ਤਿੰਨੇ ਪਹਿਲਣਾਂ ਹੀ ਆ।
ਤਿੰਨੇ ਪਹਿਲਣਾਂ ਹੀ।
ਲਓ ਜੀ, ਤਿੰਨੇ ਝੋਟੀਆਂ ਜਿਹੜੀਆਂ ਪਹਿਲਾ ਪਹਿਲਾ ਸੂਆ ਸੂਈਆਂ ਤੇ ਨੀਲੀ ਬੂਰੀ ਤੇ ਨੀਲੀ ਰਾਵੀ ਦੇ।
ਮੋਹਰਾ ਨਸਲ ਲੈ ਲੈ ਦੂਜੀ ਮਤਲਬ ਲੈ ਲੈ ਨੀਲੀ।
ਠੀਕ ਆ, ਲਓ ਜੀ, ਤਿੰਨੇ ਨਸਲਾਂ ਵੀਰ ਨੇ ਬੱਧੀਆਂ ਨਾ, ਮੋਹਰਾ ਦੀ ਤੇ ਨੀਲੀ ਬੂਰੀ ਤੇ ਨੀਲੀ ਦੀ। ਬਸ ਮਗੀ ਬੰਦ ਫਿਰ।
ਦਿਖਾਓ ਥਣ ਝੋਟੀ ਦਾ।
ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਦੇ ਆ, ਕਿੱਲੇ ਗੜਵਾਂ ਪਸਮਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ, ਨਾੜਾਂ ਨੂੜਾਂ ਵੀ ਹਵਾਨੇ ਤੇ ਹੈਗੀਆਂ ਵਾ। ਤੇ ਮਾਰ ਦਿਓ ਧਾਰਾਂ, ਫਿਰ ਆਪਾਂ ਤੋਰ ਕੇ ਵਿਖਾਉਂਦੇ ਆ।
ਬਹੁਤ ਜ਼ਿਆਦਾ ਚੰਗੀ ਕੱਟੀ ਆ।
ਠੀਕ ਹੈ ਜੀ। ਲਓ ਜੀ, ਨਹੀਂ ਤੇ ਪਹਿਲਣ ਡੰਗਰ ਬਹੁਤ ਹੀ ਜ਼ਿਆਦਾ ਘੱਟ ਹਨਾ ਬਹਿਣ ਦਿੰਦਾ।
ਦੀ ਕਿਰਪਾ ਜੇ, ਤਿੰਨੇ ਝੋਟੀਆਂ ਇਦਾਂ ਹੀ ਆ, ਬਹੁਤ ਠੰਡੀਆਂ ਧੀਰੀਆਂ।
ਅੱਛਾ ਜੀ।
ਮਗਰਲੇ ਚੋਂ ਮਾਰ ਦੇ। ਕੋਈ ਇਹਨੂੰ ਔਲ ਆਲ ਦਾ ਨਹੀਂ ਪਤਾ ਕੋਈ।
ਅੱਛਾ ਜੀ।
ਹਾਂ, ਜਿੱਦਾਂ ਮਰਜ਼ੀ ਆ ਵੇਖੋ।
ਠੀਕ ਹੈ, ਠੀਕ ਹੈ।
ਭੂਰ ਨਹੀਂ, ਛੱਟਾ ਨਹੀਂ, ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੇ ਐਨ।
ਖੋਲ ਮੰਗਲ, ਤੋਰ ਦੇ।
ਮੋਟਰ ਵਾਲਾ ਹਿਸਾਬ ਕਿਤਾਬ ਆ, ਚੌਵੇਂ ਥਣ ਜਿਹੜੇ ਬਹੁਤ ਹੀ ਚੰਗੇ ਆ। ਲਓ ਜੀ, ਚੈੱਕ ਕਰ ਸਕਦੇ ਜੇ ਤੁਸੀਂ, ਚੱਡਾ ਚੱਡਾ ਜਿਹੜਾ ਬਹੁਤ ਹੀ ਬਾ ਕਮਾਲ ਆ ਤੇ ਥਣ ਵੀ ਜਿਹੜਾ ਪਸਮ ਕੇ ਬਹੁਤ ਹੀ ਚੰਗਾ ਹਨ, ਕਿੱਲੇ ਗੜਵਾਂ ਆਪਾਂ ਕਹਿ ਸਕਦੇ ਆ। ਤੇ ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ ਜੀ। ਬਾਈ, ਕਿੰਨਾ ਕੁ ਦੁੱਧ ਭਰ ਜੂਗੀ?
ਝੋਟੀ ਨੇ ਵੀਰ ਜੀ 12 ਕਿਲੋ ਦੇਣਾ ਦੇਣਾ ਜੱਗੇ ਵੀਰ।
ਅੱਛਾ ਜੀ।
ਨਸਲ ਜਾਤ ਵਾਲੀ ਝੋਟੀ ਆ, ਕੋਈ ਉਹੋ ਜਿਹੀ ਥੋੜਾ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮਗਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ। 12 ਲੀਟਰ ਜਿਹੜਾ ਦੁੱਧ ਭਰੂਗੀ ਕਰਮਾਂ ਵਾਲੀ, ਬਾਕੀ ਖੜੇ ਕੋਈ ਸਾਂਭ ਵਾਲਾ ਭਰਾ।
ਕੀ ਮੁੱਲ ਕਰਨਾ ਭਾਜੀ ਇਹਦਾ?
ਰੇਟ ਵੀਰ ਜੀ ਤਿੰਨਾਂ ਦੇ ਇੱਕੋ ਵਾਰ ਦੱਸਦੇ ਆ।
ਅੱਛਾ ਜੀ।
ਬੱਚੇ ਲਾ ਲਈਏ ਦੂਜੀਆਂ ਨੂੰ ਵੀ।
ਠੀਕ ਆ।
ਜਾਇਜ਼ ਹੀ ਦਵਾਂਗੇ ਅੱਜ।
ਅੱਛਾ ਜੀ।
ਹਾਂਜੀ।
ਲਓ ਜੀ, ਤਿੰਨਾਂ ਝੋਟੀਆਂ ਦੀ ਇੱਕੋ ਵਾਰੀ।
ਦੂਜੇ ਨੰਬਰ ਤੇ ਤੁਹਾਨੂੰ ਬੂਰੀ ਦਿਖਾਉਂਦੇ ਆ। ਆ ਜੇ ਬੱਚਾ ਉਹਦਾ, ਉਹ ਵੀ ਪਹਿਲਾ ਸੂਆ, ਵੇਖੋ ਨਾੜੂ ਗਿੱਲਾ ਨਾਲ।
ਠੀਕ ਹੈ ਨੀ। ਅੱਛਾ ਜੀ। ਬੱਚਾ ਕਿਹੜਾ ਇਹ ਜੇ ਕੱਟਾ ਹੈ?
ਇਹ ਕੱਟਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ, ਇਹ ਵੀ ਨੀਲੀ ਬੂਰੀ ਦਾ ਵਾ। ਤੇ ਇਹਨੂੰ ਵੀ ਜਵਾਕ ਲਾ ਕੇ ਆਪਾਂ ਦਿਖਾਉਨੇ ਆ ਧਾਰਾਂ ਮਰਾ ਕੇ। ਪਹਿਲਾ ਸੂਆ ਕਿੰਨਾ ਬਾਈ ਇੱਕ ਬੌਲਾ ਆ ਕੇ ਦੁੱਧ ਆ?
ਇਹਦੇ ਕੋਲ ਮੰਨ ਲਓ ਕੋਈ ਬੋਲਾ ਵਾਲੇ ਦੁੱਧ ਵਾਲੇ 11 ਕਿਲੋ ਆ।
ਅੱਛਾ ਜੀ।
ਹਾਂ, ਜਿੰਨੇ ਟਾਈਮ ਮਰਜ਼ੀ ਚੋਲੇ ਕੋਈ।
ਲਓ ਜੀ, ਪਹਿਲਾ ਸੂਆ ਸੂਈ ਤੇ 11 ਲੀਟਰ ਜਿਹੜਾ ਦੁੱਧ ਤਿਆਰ ਆ, ਨੀਲੀ ਤੇ ਬੂਰੀ, ਕੱਦ ਕੁੱਦ ਚੰਗਾ ਆ ਗਿਆ ਕਰਮ ਵਾਲੀ ਦਾ।
ਬਹੁਤ ਚੰਗੀ ਝੋਟੀ ਆ।
ਕਿੰਨਾ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 5-6 5-4 ਦਿਨ ਹੀ ਹੋਇਆ। ਵੇਖੋ ਬਿਲਕੁਲ ਗਿੱਲਾ ਨਾੜੂ ਵਿਖਾ ਦਿਓ ਐਨੂੰ ਕਰਕੇ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ਾ ਬੱਚਾ ਵਾ ਜੇ, ਨਾੜੂ ਵੀ ਨਾਲ ਆ।
ਵੇਖੋ,
ਤੇ ਇਹ ਵੀ ਆਪਾਂ ਜਵਾਕ।
ਸਾਰੀਆਂ ਤਾਜ਼ੀਆਂ ਸੂਈਆਂ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹਨੂੰ ਵੀ ਜਵਾਕ ਲਾਤਾ ਵਾ। ਇਹ ਵੀ ਬਿਲਕੁਲ ਸ਼ਾਂਤ ਸੁਭਾਅ ਵਾਲੀ ਹੈ ਕਰਮ ਵਾਲੀ, ਪਹਿਲਾ ਸੂਆ।
ਆਹ ਭਾਵੇਂ ਦੋਹਰੇ ਬਹਿੰਦੇ ਜਾਓ, ਇੰਨੀਆਂ ਠੰਡੀਆਂ ਵੇਖੋ, ਭਾਵੇਂ ਦੋਹਰੇ ਥੱਲੇ ਬਹਿ ਜਾਓ ਕਰਮਾਂ ਵਾਲੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਹੁਤ ਠੰਡੀ ਆ।
ਲਓ ਜੀ, ਆਹ ਪਹਿਲਾ ਸੂਆ ਸੂਈ ਝੋਟੀ ਕਰਮ ਵਾਲੀ, ਮੌਰਹ ਨਸਲ ਦੀ ਝੋਟੀ ਆ। ਤੇ ਰੇਟ ਬਾਈ ਕਹਿੰਦਾ ਕਿ ਇੱਕੋ ਵਾਰੀ ਦੱਸ ਕੇ ਆਪਾਂ ਧਮਾਕੇ ਕੱਢ ਦੇਣੇ ਆ। ਤੇ ਕਰ ਲਓ ਪਰੇ ਉਹਨੂੰ, ਕੋਈ ਨਹੀਂ।
ਤਾਂ ਬੰਨੋ
ਲਓ ਜੀ, ਇਹਨਾਂ ਦੇ ਥਣ ਆਪਾਂ ਦਿਖਾਉਂਦੇ ਹਾਂ ਲਾਗੇ ਤੋਂ।
ਆਓ ਵੀਰ ਜੀ, ਫਿਰ ਥਣ ਥੁਣ ਝੋਟੀ ਜਰਾ ਪਰਾਂ ਜਾ।
ਲਓ ਜੀ, ਇਹਨਾਂ ਦੇ ਪਸਮਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੇ।
ਦੇਖੋ ਝੋਟੀ ਇੱਧਰ ਵੇਖੋ,
11 ਲੀਟਰ ਜਿਹੜਾ ਇਸ ਟਾਈਮ ਦੁੱਧ ਇਹਦੇ ਕੋਲ ਤਿਆਰ ਆ, ਕੋਈ ਬੌਲਾ ਲਾ ਲੇ।
ਮਿਣ ਕੇ ਤਸੱਲੀ ਕਰਕੇ ਖੜੇ ਕੋਈ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਹਾਂਜੀ,
ਇਹਦੀਆਂ ਵੀ ਧਾਰਾਂ ਆਪਾਂ ਵੀਡੀਓ ਦੇ ਵਿੱਚ ਹੀ ਮਾਰ ਕੇ ਦਿਖਾ ਦੇਣੀਆਂ।
ਲਾਗੇ ਹੋ ਕੇ ਦਿਖਾਓ ਜਰਾ ਚੰਗੀ ਤਰ੍ਹਾਂ ਮੇਰੇ ਵੱਲ।
ਲਓ ਜੀ, ਬਿਲਕੁਲ ਗੋਲ ਧਾਰ ਆ, ਕੋਈ ਭੂਰ ਛੱਟਾ ਨਹੀਂ ਆ ਤੇ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਵਾ।
ਕੋਈ ਭੂਰ ਨਹੀਂ ਛੱਟਾ ਤੁਹਾਨੂੰ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ ਤੁਸੀਂ ਚੈੱਕ ਕਰ ਸਕਦੇ ਜੀ, ਕੋਈ ਇਹ ਚ ਵੀ ਭੂਰ ਛੱਟਾ ਨਹੀਂ ਬਿਲਕੁਲ।
ਜੱਗੇ ਵੀਰ, ਜੇ ਕੋਈ ਚਵਾਈ ਦਾ ਮਾੜਾ ਹੋਊਗਾ ਨਾ ਡੰਗਰ ਸਾਡਾ, ਆਉਣ ਜਾਣ ਦਾ ਖਰਚਾ ਦਵਾਂਗੇ ਆਪਾਂ।
ਅੱਛਾ ਜੀ। ਲਓ ਜੀ, ਆਉਣ ਜਾਣ ਦਾ ਖਰਚਾ ਬਾਈ ਕਹਿੰਦਾ ਦਿਆਂਗੇ।
ਝੋਟੀ ਕੋਈ ਔਲ ਵੀ ਨਹੀਂ ਕਰਦੀ, ਤਿੰਨਾਂ ਚੋਂ ਜਿਹੜੀ ਮਰਜ਼ੀ ਇਸ ਲਈ ਬੱਚਾ ਛੱਡ ਲਓ।
ਅੱਛਾ ਜੀ।
ਹਾਂ, ਠੰਡੀਆਂ ਸੀਲ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮੱਥੇ ਫੁੱਲ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਪਹਿਲਾ ਸੂਆ ਸੂਈ ਆ ਕਰਮ ਵਾਲੀ, ਡਰਦੀ ਹੈ ਨਾ, ਕੋਈ ਨਹੀਂ, ਇੱਧਰੋਂ ਨਵਾਂ।
ਲੈ ਬੱਚੇ ਦਾ ਕਰਕੇ ਤੁਰਦੀ ਨਹੀਂ ਤੇ ਰਾਜੀ ਪਲੀ ਜੁੜੀ ਝੋਟੀ ਆ।
ਠੀਕ ਹੈ, ਠੀਕ ਹੈ। ਇਹ ਕਿੰਨਾ ਕਰ ਜੂ ਦੁੱਧ ਭਾਜੀ?
ਵੀਰ ਜੀ, ਦੁੱਧ ਦੀ ਝੋਟੀ ਨੇ 12-13 ਕਿਲੋ ਆਰਾਮ ਨਾਲ ਦੇਣਾ, ਨਹੀਂ ਹੋਣੀ ਚੰਗਾ ਦੁੱਧ ਹੈ ਸਟਾਰਟਿੰਗ ਵਿੱਚ।
ਅੱਛਾ ਜੀ। ਫਰਸ਼ ਤਿਲਕ ਜਾਂਦਾ ਡੰਗਰ ਹੈ ਨਾ।
ਵੇ ਚੱਲ ਇਹਨੂੰ ਤੋਰਨਾ ਕੋ ਫੜ ਦੇ।
ਲਓ ਜੀ, ਵੇਲ ਵੂਲ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕੁੱਦ ਵੀ ਚੰਗਾ ਆ ਗਿਆ ਵਾ।
ਇਹਨੂੰ ਚਵਾ।
ਤੇ 13 ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ, ਕੋਈ ਸਾਂਭਣ ਵਾਲਾ ਭਰਾ ਕਰੇ।
ਹੁਣ 11 ਕਿਲੋ ਦੁੱਧ ਹੈ, ਜਿੰਨੇ ਟਾਈਮ ਮਰਜ਼ੀ ਚਵਾ ਲੇ ਕੋਈ।
ਠੀਕ ਆ ਜੀ, ਮੌਕੇ ਤੇ ਜਿਹੜਾ 11 ਲੀਟਰ ਦੁੱਧ ਬਿਲਕੁਲ ਤਿਆਰ ਤੇ ਮੇਲ ਕਾਫ ਜਿਹਦੇ ਪਿੱਛੇ ਆ ਵਾਲਾ, ਉਹ ਵੀ ਨੀਲੀ ਤੇ ਬੂਰੀ ਦਾ।
ਤੇ ਝੋਟੀ ਬਣੀ ਵੇਖੋ ਕਿੱਦਾਂ ਵੱਡੀਆਂ ਮਈਆਂ ਵਾਂਗੂ ਬਣੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚੱਡਾ ਚੁੱਡਾ ਜਿਹੜਾ ਚੰਗਾ ਲੱਗਾ ਵਾ।
ਇਹਦਾ ਮੁੱਲ ਵੀ ਫਿਰ ਬਾਅਦ ਚ ਦੱਸਣਾ।
ਇਹਦਾ ਵੀ ਤੁਹਾਨੂੰ ਬਾਅਦ ਚ ਦੱਸਦੇ ਆ, ਤਿੰਨਾਂ ਦਾ ਇਕੱਠਾ ਦੱਸਦੇ ਆ।
ਅੱਛਾ ਜੀ।
ਮੰਗਲਾ ਉਹਦੇ ਵੀ ਛੱਡ ਬੱਚਾ।
ਠੀਕ ਹੈ ਜੀ। ਲਓ ਜੀ, ਇਹਦਾ ਵੀ ਰੇਟ ਜਿਹੜਾ ਇੱਕ ਹੀ ਵਾਰ ਹੀ ਦੱਸਣਾ ਵਾ। ਤੇ ਤੀਜੇ ਨੰਬਰ ਤੇ ਨੀਲੀ ਰਾਵੀ, ਪਿਓਰ ਨੀਲੀ ਰਾਵੀ, ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ। ਤੇ ਕੱਦ ਕੁੱਦ ਵੀ ਚੰਗਾ ਕਰਮ ਵਾਲੀ ਦਾ। ਇਹ ਕੋਲ ਕਿੰਨਾ ਦੁੱਧ ਭਾਜੀ?
ਇਹਦੇ ਕੋਲ ਵੀ 10 ਕਿਲੋ ਦੁੱਧ ਜੇ ਪੱਕਾ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, ਇਹਦੇ ਕੋਲ ਵੀ 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ।
ਤਿੰਨੇ ਝੋਟੀਆਂ ਬੜੇ ਦੁੱਧ ਵਾਲੀਆਂ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤਾਜੀ ਸੂਈ, 10 ਦਿਨ ਹੋਏ ਇਹਨੂੰ ਵੀ।
ਅੱਛਾ ਜੀ।
ਹਾਂਜੀ।
ਲਓ ਜੀ, 10 ਕੁ ਦਿਨ ਦੇ ਆਸ-ਪਾਸ ਟਾਈਮ ਹੋਇਆ ਤੇ 10 ਲੀਟਰ ਦੁੱਧ ਤਿਆਰ ਆ।
ਚੱਲ
ਇਹ ਕਿੰਨਾ ਕੁ ਕਰੂਗੀ ਉਤਰਾ?
ਉੱਧਰ ਹੋ ਜਾ ਉੱਧਰ। ਦੁੱਧ ਵੀਰ ਜੀ ਇਹ ਝੋਟੀ ਨੇ ਨਸਲ ਜਿੰਨੀ 12 ਕਿਲੋ ਤੋਂ ਘੱਟ ਕੀ ਦੇਵੇਗੀ।
ਅੱਛਾ ਜੀ।
ਹਾਂ।
ਠੀਕ ਹੈ। ਲਓ ਜੀ, 12 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕਰ ਜੂਗੀ ਤੇ ਗੱਲ ਮੁੱਕ ਜਾਂਦੀ ਆ ਸੇਵਾ ਤੇ।
ਹਾਂਜੀ।
ਜਿੰਨੀ ਕੋਈ ਸਾਂਭ ਕਰ ਲੂ ਭਰਾ ਤੇ ਦੁੱਧ ਓਨਾ ਹੀ ਚੋਈ ਜਾਵੇ।
ਬਾਕੀ ਸੀਲ ਠੰਡੀਆਂ ਬੜੀਆਂ।
ਅੱਛਾ ਜੀ।
ਤਿੰਨੇ ਝੋਟੀਆਂ ਬੜੀਆਂ ਸੀਲ ਠੰਡੀਆਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਸੀਲੀਆਂ ਸੂਲੀਆਂ ਤੇ ਐਨ ਵਹਿੜਾਂ ਵਾਲਾ ਸੁਭਾਅ ਚੱਕੀ ਫਿਰਦੀਆਂ ਕਰਮਾਂ ਵਾਲੀਆਂ। ਤੇ ਖੁਰਲੀ ਤੇ ਬੱਧੀ ਵੀ ਜਿਹੜੀ ਫੱਬੂਗੀ। ਸਿੰਗ ਵੀ ਹੈ ਨਾ ਗੁਲਾਬੀ ਆ, ਚਿੱਟਾ ਸਿੰਗ ਆ ਗਿਆ।
ਸਿੰਗ ਵੀ ਚਿੱਟਾ ਆ, ਜੀਭ ਵੀ ਗੁਲਾਬੀ ਆ, ਅੱਖ ਵੀ ਮਣਕੀ, ਸਾਰਾ ਕੁਝ ਦਿਖਾ ਦਿਓ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਜੀਭ ਵੀ ਗੁਲਾਬੀ ਤੇ ਹਵਾਨੇ ਤੇ ਵੀ ਡੱਬ ਤੇ ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ।
ਹਵਾਨੇ ਤੇ ਵੀ ਡੱਬ ਆ।
ਇਹਦਾ ਵੀ ਪਸਮਾ ਤੇ ਚਵਾ ਆਪਾਂ ਵੀਡੀਓ ਦੇ ਵਿੱਚ ਹੀ ਲਾਈਵ ਦਿਖਾ ਦੇਣਾ।
ਉਦੋਂ ਧਾਰਾਂ ਮਾਰੀ ਦੀਆਂ, ਜ਼ਿਆਦਾ ਨਾ ਮਾਰ।
ਇਹ ਵੀ ਮੇਲ ਕਾਫ ਆ ਕੱਟਾ?
ਆਹ ਕੱਟਾ ਜੀ।
ਠੀਕ ਹੈ ਜੀ, ਨੀਲੀ ਰਾਵੀ ਦਾ ਕੱਟਾ ਆ ਗਿਆ ਜੀ ਪਿਓਰ। ਤੇ ਇਹਦਾ ਵੀ ਲਾਗੇ ਤੋਂ ਆਪਾਂ ਦਿਖਾਉਂਦੇ ਆ ਚਵਾ ਤੇ ਪਸਮਾ। ਲਓ ਜੀ, ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ ਤੇ ਤੁਸੀਂ ਚੈੱਕ ਕਰ ਸਕਦੇ ਜੇ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ। ਤੇ ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਉਂਦੇ ਆਪਾਂ। ਲਓ ਜੀ, ਬਿਲਕੁਲ ਗੋਲ ਧਾਰ ਇਹਦੀ ਵੀ ਤੇ ਆਹ ਮਗਰਲੇ ਥਣਾਂ ਦੀ ਚਵਾਈ ਜੇ।
ਅੰਦਰ ਚੱਜ ਨਾ ਮਾਰ, ਸਿੱਧਾ ਹੋ ਕੇ ਐਂ ਦੀ ਕੈਮਰਾ ਕਰ, ਐ ਨੂੰ ਹੋ, ਚੱਜ ਨਾਲ ਮਾਰ ਕੇ ਦਿਖਾ ਕੇ। ਚੱਲ ਹੁਣ ਦਿਖਾਓ।
ਠੀਕ ਹੈ। ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਜੇ, ਤੁਸੀਂ ਚੈੱਕ ਕਰ ਸਕਦੇ ਜੇ ਵੀ ਕੋਈ ਭੂਰ ਛੱਟਾ ਨਹੀਂ। ਤੇ ਆਹ ਵਾਲੀ ਅਗਲੇ ਥਣਾਂ ਦੀ।
ਚੋਣ ਇੱਕ ਨੰਬਰ ਹੋਊ, ਚੋਣ ਨਹੀਂ ਮਾੜੀ ਹੋਊ ਕਿਸੇ ਡੰਗਰ ਦੀ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਝੋਟੀਆਂ ਤਿੰਨੇ ਚੋਣ ਵੱਧ ਤੋਂ ਵੱਧ ਆ।
ਲਓ ਜੀ, ਚਵਾਈ ਚੁਈ ਦੀ ਜਿਹੜੀ ਐਨ ਇੱਕ ਨੰਬਰ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਐਨ ਮਣਕੀ ਅੱਖ ਤੇ ਗੁਲਾਬੀ ਜੀਭ ਆ ਗਈ ਆ, ਪਿਓਰ ਨਸਲ ਦੇ ਵਿੱਚ ਆ ਗਈ ਹੈ ਨਾ।
ਲੋ ਜੀ, ਇੱਕ ਮਿੰਟ ਖਲੋ ਜਾ,
ਵਾਹਿਗੁਰੂ ਜੀ।
ਹੁਣ ਤੋਰ।
ਚਲੋ ਜੀ। ਲਓ ਜੀ, ਫੁਲਕਾਰੀ ਪਾਈ ਵੀ ਫੱਬਦੀ ਆ ਕਰਮ ਵਾਲੀ ਤੇ। ਤੇ ਚੱਡਾ ਚੁੱਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ।
ਥਣ ਵੇਖੋ ਝੋਟੀ ਨੂੰ ਬੜਾ।
ਤੇ 12 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ। ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ। ਹਵਾਨੇ ਦੇ ਦੋਵਾਂ ਸਾਈਡਾਂ ਦੇ ਡੱਬ ਆ ਗਏ ਆ ਤੇ ਇੱਕ ਥਣ ਵੀ ਐਨ ਗੁਲਾਬੀ ਆ ਗਿਆ। ਤੇ ਮਣਕੀ ਅੱਖ ਵਾਲੀ ਆ ਕਰਮ ਵਾਲੀ ਤੇ ਸਿੰਗ ਸੁੰਗ ਵੀ ਚਿੱਟਾ ਵਾ।
ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀਆਂ ਨੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ ਇਹਨੂੰ ਵੀ।
ਥਣ ਵੇਖੋ ਕਿਹੜਾ ਕਿਹੜਾ, ਝੋਟੀ ਨੇ ਕਿੰਨੀ ਕਿੰਨੀ ਵਿਰ ਲਿਆ।
ਠੀਕ ਆ ਜੀ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਥਣ ਜਿਹੜਾ ਐਨ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ। ਕਰੋ ਜੀ ਚੈੱਕ ਐਨ ਫੇਸ ਕੁਆਲਿਟੀ ਤੇ ਮਣਕੀ ਅੱਖ।
ਬਹੁਤ ਚੰਗੀ ਝੋਟੀ ਹੈ ਝੋਟੀ, ਦਿਖਾਓ
ਠੀਕ ਆ, ਠੀਕ ਆ।
ਥਣ ਦਿਖਾਓ ਇਧਰ।
ਲਓ ਜੀ, ਚੱਡਾ ਚੁੱਡਾ ਤੇ ਐਨ ਐਚਐਫ ਗਾਵਾਂ ਵਰਗਾ ਬਣਿਆ ਪਿਆ ਵਾ। 12 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ ਤੇ 10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ।
10 ਕਿਲੋ ਹੁਣ ਮਿਣ ਕੇ ਦੁੱਧ ਜਿਹੜਾ ਮਰਜ਼ੀ ਲੈ ਲੈ ਝੋਟੀ ਥੱਲੇ।
ਤੇ ਨਿਸ਼ਾਨੀ ਤੁਸੀਂ ਵੇਖ ਸਕਦੇ ਜੇ, ਸੂਲ ਤੱਕ ਹੀ ਕਵਰ ਕਰਦੀ ਆ। ਇਹਦਾ ਰੇਟ ਭਾਜੀ ਹੁਣ ਦੱਸੀਏ ਯਾਰ।
ਰੇਟ ਹੁਣ ਤੁਹਾਨੂੰ ਤਿੰਨਾਂ ਦਾ ਦੱਸ ਦੇਣਾ ਆ, ਜਿਹੜੀ ਕੋਈ ਮਰਜ਼ੀ ਲੈ ਲੇ।
ਅੱਛਾ ਜੀ, ਠੀਕ ਹੈ ਜੀ।
ਮੁੱਲ ਕਰਨ ਨੂੰ ਭਾਵੇਂ 1 10 5 ਜੋ ਮਰਜ਼ੀ ਕਰਾ ਲਓ, ਮੈਂ ਇੱਕੋ 100-100 ਰੁਪਇਆ ਛੱਡਣਾ ਮੇਰਾ ਵੀਰ, 92 92 ਹਜ਼ਾਰ ਦੀ ਜਿਹੜੀ ਮਰਜ਼ੀ ਲੈ ਲੇ।
ਅੱਛਾ ਜੀ, ਤਿੰਨੇ ਹੀ 92 92 ਨਹੀਂ।
ਆ ਤਿੰਨੇ ਹੀ, ਤੇ ਜੇ ਕੋਈ ਤਿੰਨੇ ਇਕੱਠੀਆਂ ਲਵੇ ਤੇ 6000 ਹੀ ਛੱਡ ਦਾਂਗੇ ਹੋਰ ਉਤੋਂ।
ਅੱਛਾ ਜੀ, ਕਰ ਦਈਏ ਥੋੜਾ ਜਿਹਾ, ਮੈਂ ਤਾਂ ਨਾ ਕਰ ਦਈਏ ਥੋੜਾ ਜਿਹਾ।
ਠੀਕ ਆ, ਫੇਰ ਜੇ ਤਿੰਨੇ ਨਹੀਂ, ਜੇ ਤਿੰਨੇ ਇਕੱਠੀਆਂ ਲਊਗਾ ਨਾ 6000 ਹੀ ਛੱਡ ਦਾਂਗੇ ਉਤੋਂ।
ਹਾਂਜੀ, ਮੈਂ ਨਾ ਉਤਲੇ ਦੋ ਦੋ ਛੱਡੀਏ, ਛੱਡ ਦਈਏ, ਚਲਾ ਰਹੀਏ ਭਾਜੀ ਯਾਰ।
ਨਹੀਂ ਧੱਕਾ ਬੜਾ ਹੋ ਜਾਣਾ ਹੀ। ਚੱਲ ਹਜ਼ਾਰ ਹਜ਼ਾਰ ਛੱਡ ਦਾਂਗੇ, 91 91 ਦੀ ਦੇ ਦਾਂਗੇ।
ਕੁਛ ਨਹੀਂ ਹੁੰਦਾ, ਜਾਣ ਦੋ।
ਠੀਕ ਆ।
90 ਦੀ ਜਾਣ ਦੋ ਭਾਜੀ।
ਮੈਂ 90 ਹੁਣ ਮੇਰਾ ਵੀਰ ਕੋਈ ਛੋਟ ਛਾੜ ਐਵੇਂ 150 ਹੋਣੀ ਜੇ, ਫੇਰ ਨਾ ਕਵੇ ਕਿ ਨਹੀਂ ਹੁਣ ਤੁਸੀਂ ਕਹਿ ਤਾ ਤੇ ਮੈਂ ਜਿੰਨੇ ਟਾਈਮ ਮਰਜ਼ੀ ਕੋਈ ਚੁੱਕ, ਜਿਹੜੀ ਕੋਈ ਮਰਜ਼ੀ ਲੈ ਲੇ, 90 90 ਦੀਆਂ ਤਿੰਨੇ ਹੀ।
ਠੀਕ ਆ। ਅੱਛਾ ਜੀ, ਲਓ ਜੀ, 90 90 ਹਜ਼ਾਰ ਦੀਆਂ ਤਿੰਨੇ ਹੀ ਆਫਰਾਂ ਲਾਤੀਆਂ ਵੀਰ ਨੇ, ਜਿਹੜੀ ਮਰਜ਼ੀ ਚੁੱਕ ਲਓ ਤੇ ਫਾਇਦੇਮੰਦ ਹੀ ਆ, ਦੁੱਧ ਨੂੰ ਚੰਗੀਆਂ ਵਾ, ਖਰੀਆਂ ਨਿਕਲਣਗੀਆਂ।
ਲਓ ਨਜ਼ਾਰੇ ਅੱਜ ਕਿ ਨਹੀਂ।
ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।